ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਰੱਖੇ ਨੇ ਜੀ ਆਪਾਂ ਉਬਲਵੇਂ ਆਲੂ ਤੇ ਨਾਲੇ ਆਪਾਂ ਇਹਦੇ ਪਰੌਂਠੇ ਬਣਾਵਾਂਗੇ ਜੀ, ਨਾਲੇ ਬਣਾਵਾਂਗੇ ਦਾਲ। ਤੇ ਆਲੂ ਆਪਾਂ ਉਬਾਲ ਲਏ ਨੇ ਤੇ ਹੁਣ ਇਹਦੇ ਵਿੱਚ ਮੈਂ ਦੋ ਤਿੰਨ ਆਲੂ ਕੱਢੂੰਗੀ, ਬਸ ਦੋ ਤਿੰਨ ਕੁ ਪਰੌਂਠੇ ਬਣਾਉਂਗੀ ਬਸ, ਜ਼ਿਆਦਾ ਨਹੀਂ, ਸਹਿਜ ਸਹਿਜ ਜੋਗੇ, ਕਿਉਂਕਿ ਹੁਣ ਉਹ ਸਕੂਲੋਂ ਆਉਣ ਵਾਲਾ। ਤੇ ਇਹ ਵੀਡੀਓ ਹੈਗੀ ਜੀ ਕੱਲ੍ਹ ਦੀ। ਤੇ ਹੁਣ ਉਹ ਸਕੂਲੋਂ ਆਉਣ ਵਾਲਾ ਜੀ, ਆ ਕੇ ਬਸ ਉਹਨੇ ਪਰੌਂਠੇ ਖਾ ਲੈਣੇ ਨੇ। ਕੱਲ੍ਹ ਆਪਾਂ ਸਾਗ ਬਣਾਇਆ ਸੀਗਾ ਪਰਸੋਂ, ਤੇ ਸਾਗ ਉਹ ਨਹੀਂ ਲੈ ਕੇ ਗਿਆ ਟਿਫਨ 'ਚ। ਸਵੇਰੇ ਜੀ ਨੂਣ ਮਿਰਚ ਵਾਲੇ ਸਿੰਪਲ ਪਰੌਂਠੇ ਲਾਹੇ ਨੇ ਤੇ ਸਵੇਰੇ ਮੈਨੂੰ ਕਹਿੰਦਾ ਆਲੂ ਵਾਲੇ ਪਰੌਂਠੇ ਲਾ, ਤੇ ਉੱਧਰੋਂ ਜੀ ਪੈਣ ਦਾ ਟਾਈਮ ਤਾਂ ਫਟਾਫਟ ਸਿੰਪਲ ਪਰੌਂਠੇ ਲਾਹੇ। ਪਹਿਲਾਂ ਰੋਟੀ ਆਪਾਂ ਸਾਗ ਨਾਲ ਪਾਤੀ ਉਹਦੀ, ਤੇ ਕਹਿੰਦਾ ਮੈਂ ਸਾਗ ਨਹੀਂ ਲੈ ਕੇ ਜਾਣਾ ਲੰਚ ਬਾਕਸ 'ਚ। ਤੇ ਫਿਰ ਜੀ ਮੈਂ ਉਹਨੇ ਫਟਾਫਟ ਨੂਣ ਮਿਰਚ ਵਾਲੇ ਸਿੰਪਲ ਪਰੌਂਠੇ ਲਾਹੇ ਨੇ ਤੇ ਹੁਣ ਕਹਿੰਦਾ ਮੈਨੂੰ ਆਉਂਦੇ ਨੂੰ ਆਲੂ ਵਾਲੇ ਪਰੌਂਠੇ ਲਾ ਦਿਓ। ਤੇ ਹੁਣ ਮੈਂ ਉਹਨੂੰ ਜੀ ਆਲੂ ਵਾਲੇ ਪਰੌਂਠੇ ਲਾਉਂਗੀ। ਤੇ ਬਸ ਦੋ ਆਲੂ ਲੈਣੇ ਉਬਾਲ ਕੇ ਆਪਾਂ ਨੇ, ਬਸ ਉਹਦੇ ਜੋਗੇ ਦੋ ਤਿੰਨ ਪਰੌਂਠੇ ਲੈ ਜਾਣਗੇ। ਪਲੀਜ਼ ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੇ ਲੋ ਜੀ, ਮੈਂ ਇਹਨਾਂ ਨੂੰ ਆਲੂਆਂ ਨੂੰ ਛਿੱਲ ਲੈਂਦੀ ਹਾਂ ਤੇ ਬਾਕੀ ਆਪਾਂ ਨੇ ਆਲੂ ਉਬਾਲ ਕੇ ਰੱਖ ਲਏ ਨੇ ਤੇ ਉਹਨੂੰ ਮੈਂ ਬਣਾਉਂਗੀ ਸ਼ਾਮ ਨੂੰ ਸਬਜ਼ੀ ਜੀ। ਹੁਣ ਟਾਈਮ ਹੈਗਾ ਇਹ 2:30 ਵਜੇ ਦਾ, ਕਿਉਂਕਿ ਜੀ ਉਹ 3:30 ਦੇ ਕਰੀਬ ਸਕੂਲੋਂ ਆ ਜਾਂਦਾ। ਬਸ ਓਨੇ ਟਾਈਮ 'ਚ ਮੈਂ ਉਹਦੇ ਪਰੌਂਠੇ ਬਣਾ ਕੇ ਬਸ ਮੈਂ ਨਾਲ ਦੀ ਨਾਲ ਜੀ ਦਾਲ ਨੂੰ ਤੜਕਾ ਲਾ ਲੂੰਗੀ। ਤੇ ਫਿਰ ਕਿਉਂਕਿ ਜੀ ਆਪਣੇ ਧਾਰਾਂ ਵੀ ਕੱਢਣੀਆਂ ਹੁੰਦੀਆਂ ਨੇ ਮੱਝਾਂ ਦੀਆਂ, 3:45, 4:45 ਆਪਾਂ ਧਾਰਾਂ ਕੱਢਣ ਲੱਗ ਜਾਂਦੇ ਹਾਂ। ਤੇ ਬਸ ਹੁਣ ਆਪਾਂ ਗੋਹਾ ਗਾਹਾ ਚੱਕਣਾ ਹੁੰਦਾ ਹੈ ਨਾ ਜੀ, ਕਿਉਂਕਿ ਮੱਝਾਂ ਨਾਲ ਕੰਮ ਬਹੁਤ ਜ਼ਿਆਦਾ ਵੱਧ ਜਾਂਦਾ। ਤੇ ਇੱਕ ਸਵੇਰੇ ਸਵੇਰੇ ਮੌਸਮ ਵੀ ਠੰਡ ਵੀ ਬਹੁਤ ਹੁੰਦੀ ਹੈਗੀ। ਤੇ ਲਓ ਜੀ, ਮੇਰਾ ਇੱਥੇ ਨਹੁੰ ਦੁਖਦਾ ਸੀਗਾ ਤੇ ਇੱਕ ਆਲੂ ਤਾਂ ਮੈਂ ਛਿੱਲ ਲਿਆ ਸੀ, ਬਾਕੀ ਉਹ ਮੇਰੇ ਤੋਂ ਨਹੀਂ ਛਿੱਲਿਆ ਗਿਆ, ਨਹੁੰ ਦੇ ਵਿੱਚ ਵੜੀ ਜਾਂਦੇ ਨੇ ਆਲੂ ਇਹ, ਨਹੁੰ ਪਤਾ ਨਹੀਂ ਕਿਉਂ ਦੁਖੀ ਜਿਹਾ ਜਾਂਦਾ। ਤੇ ਇੱਥੇ ਮੈਂ ਚਮਚਾ ਲੈ ਲਿਆ ਸੀ, ਕਰਦ ਮੈਨੂੰ ਦਿਸੀ ਨਹੀਂ, ਤੇ ਮੈਂ ਚਮਚੇ ਨਾਲ ਫਟਾਫਟ ਛਿੱਲ ਕੇ ਇਹਨੂੰ ਚਮਚੇ ਨਾਲ ਹੀ, ਤੇ ਫਿਰ ਮੈਂ ਇਹਨੂੰ ਗਲਾਸ ਨਾਲ ਭੰਨੂਗੀ, ਕਿਉਂਕਿ ਜੇ ਗਲਾਸ ਨਾਲ ਭੰਨੇ ਸੈੱਟ ਹੋ ਜਾਂਦੇ ਨੇ। ਤੇ ਆਲੂ ਛਿੱਲ ਕੇ ਜੀ ਉਹਦੇ ਬਾਅਦ ਮੈਨੂੰ ਗਲਾਸ ਨਾਲ ਆਲੂਆਂ ਨੂੰ ਭੰਨ ਲਾਂਗੀ ਕਿ ਆਲੂਆਂ ਨੂੰ ਉਬਾਲਾ ਆ ਗਿਆ। ਤੇ ਲਓ ਜੀ, ਘਰ ਦੇ ਕੰਮ ਸਾਰਾ ਦਿਨ ਹੀ ਨਹੀਂ ਮੁੱਕਦੇ ਹੈਗੇ। ਸਵੇਰ ਦੇ ਕੰਮ ਤੇ ਤਾਂ ਦੁਪਹਿਰ ਦਾ ਹੋ ਜਾਂਦਾ, ਜਦੋਂ ਦੁਪਹਿਰ ਦੇ ਨਿਬੇੜਦੇ ਹਾਂ ਸ਼ਾਮ ਦਾ ਹੋ ਜਾਂਦਾ ਗਾ। ਤੇ ਲਓ ਜੀ, ਇੱਥੇ ਮੈਂ ਲੈ ਲਿਆ ਗਲਾਸ, ਗਲਾਸ ਨੂੰ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਭੰਨ ਦੂੰਗੀ। ਤੇ ਲਓ ਜੀ, ਗਲਾਸ ਨਾਲ ਇਹ ਭੰਨੇ ਗਏ ਨੇ। ਤੇ ਕਿਉਂਕਿ ਤੱਤੇ ਆਲੂ ਸੀਗੇ ਜੀ, ਹੱਥ ਮੱਚਦਾ ਸੀਗਾ ਤਾਂ ਕਰਕੇ। ਤੇ ਬਾਕੀ ਜੀ ਮੈਨੂੰ ਪਤਾ ਨਹੀਂ 2-3 ਦਿਨ ਹੋ ਗਏ ਹੁਣ ਬੁਖਾਰ ਹੀ ਨਹੀਂ ਉਹ ਹੁੰਦਾ ਹੈਗਾ, ਰੋਜ਼ ਹੀ ਬੁਖਾਰ ਵਾਂਗੂ ਲੱਤਾਂ ਬਾਹਾਂ ਜਿਹੀਆਂ ਟੁੱਟੀ ਜਾਂਦੀਆਂ ਨੇ। ਤੇ ਮੈਨੂੰ ਲੱਗ ਰਹੀ ਸੀ ਠੰਡ, ਮੈਂ ਜੈਕਟ ਪਾ ਲਈ ਆ। ਤੇ ਸੂਟ ਹਜੇ ਨਹੀਂ ਮੋਟੇ ਪੈਂਦੇ ਹੈਗੇ, ਤੇ ਮਤਲਬ ਪਿਓਰ ਦਾ ਸੂਟ ਪਿਆ ਸੀਗਾ, ਇਹ ਥੋੜ੍ਹਾ ਜਿਹਾ ਉੱਚਾ ਹੋ ਗਿਆ ਤੇ ਇਹਨੂੰ ਮੈਂ ਲਾ ਲਿਆ ਜੀ ਘਰੇ। ਤੇ ਹੁਣ ਇਹਨੂੰ ਆਪਾਂ ਘਰੇ ਪਾ ਲੈਂਦੇ ਹਾਂ।
ਤੇ ਲਓ ਜੀ, ਇਹਦੇ ਵਿੱਚ ਮੈਂ ਹੁਣ ਮਿਲਾਉਂਗੀ ਲੂਣ ਮਿਰਚ। ਬਾਕੀ ਮੇਰਾ ਲੂਣ ਮਿਰਚ ਹਲੇ ਇਹਦੇ ਵਿੱਚ ਕੱਢਣ ਵਾਲਾ ਵੀ ਪਿਆ ਸੀਗਾ। ਤੇ ਚਲੋ ਜਦੋਂ ਆਪਾਂ ਦਾਲ ਬਣਾਉਣੀ ਆ, ਉਦੋਂ ਤੱਕ ਆਪਾਂ ਕੱਢ ਲਾਂਗੇ। ਤੇ ਹੁਣ ਮੈਂ ਇਹਦੇ ਵਿੱਚ ਪਾਈ ਹੈ ਮਿਰਚ, ਲੂਣ ਤੇ ਥੋੜ੍ਹੀ ਜਿਹੀ ਹਲਦੀ ਪਾਈ ਹੈ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਬਸ। ਤੇ ਉਸ ਤੋਂ ਬਾਅਦ ਜੀ ਜੀਰਾ ਮੈਂ ਅੰਦਰੋਂ ਲਿਆ ਕੇ ਪਾਉਂਗੀ, ਕਿਉਂਕਿ ਜੀਰਾ ਇਹਦੇ ਵਿੱਚ ਕੱਢਣ ਵਾਲਾ ਸੀਗਾ। 2:30, 2:45 ਦਾ ਟਾਈਮ ਹੋ ਗਿਆ ਜੀ, 3:15, ਬਸ 3:30 ਦੇ ਵਿੱਚ ਵਿੱਚ ਸਹਿਜ ਆ ਜਾਂਦਾ। ਤੇ ਲਓ ਜੀ, ਹੁਣ ਮੈਂ ਇਹਦੇ ਵਿੱਚ ਪਾਤਾ ਜੀਰਾ ਤੇ ਇਹਨੂੰ ਮੈਂ ਚਮਚੇ ਨਾਲ ਹੀ ਮਿਲਾ ਲੂੰਗੀ, ਕਿਉਂਕਿ ਆਲੂ ਤਾਂ ਹੀ ਚੰਗੀ ਤਰ੍ਹਾਂ ਭੁੰਨੇ ਹੋਏ ਨੇ ਆਪਣੇ। ਤੇ ਲਓ ਜੀ, ਜੀਰੇ ਨਾਲ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਪਰ ਹਲਦੀ ਮੈਨੂੰ ਵਧੀਆ ਨਹੀਂ ਲੱਗਦੀ ਹੈਗੀ, ਮੈਨੂੰ ਅੱਜ ਹਲਦੀ ਪਤਾ ਨਹੀਂ ਕਿਉਂ ਪਾ ਲਈ ਮੈਂ, ਪਰ ਹਲਦੀ ਵਾਲੇ ਪਰੌਂਠੇ ਇੰਨੇ ਜ਼ਿਆਦਾ ਵਧੀਆ ਨਹੀਂ ਬਣਦੇ ਹੈਗੇ। ਤੇ ਜਿਹੜਾ ਪਹਿਲਾ ਪਰੌਂਠਾ ਹੈ ਜੀ, ਉਹਦੇ ਵਿੱਚੋਂ ਤਾਂ ਮੇਰੇ ਤੋਂ ਆਲੇ ਦੁਆਲੇ ਆਲੂ ਨਿਕਲ ਜਾਂਦੇ ਨੇ, ਪਰ ਬਾਕੀ ਦੋ ਪਰੌਂਠੇ ਬਹੁਤ ਵਧੀਆ ਬਣ ਜਾਂਦੇ ਨੇ ਜੀ। ਇੱਥੇ ਆਪਾਂ ਲੱਗੇ ਬਣਾਉਣ ਕਿ ਇੱਥੇ ਟਾਈਮ ਹੋ ਗਿਆ ਸੀਗਾ ਜੀ 3:15, ਤੇ ਹੁਣ ਤੱਕ ਮੈਂ ਫਟਾਫਟ ਬਣਾ ਦਿੰਦੀ ਹਾਂ ਜੀ। ਬਸ ਮੰਮੀ ਚਾਹ ਮੈਂ ਬਣਾ ਲਈ ਆ, ਮੰਮੀ ਉਹਨੂੰ ਲੈਣ ਗਈ ਆ, ਜਾਊਗੀ ਜੀ 3:25 'ਤੇ, ਕਿਉਂਕਿ ਤੇ ਉਹ 30 'ਤੇ ਤਾਂ ਵੈਨ ਆ ਜਾਂਦੀ ਹੈ ਜੀ, 35 'ਤੇ ਘਰੇ ਆ ਜਾਂਦਾ। ਤੇ ਲਓ ਜੀ, ਮੈਂ ਆਲੂ ਪਾ ਲਏ ਨੇ ਤੇ ਇਹਦੇ ਵਿੱਚ ਆਲੂ ਥੋੜ੍ਹੇ ਜਿਹੇ ਮੇਰੇ ਤੋਂ ਜ਼ਿਆਦਾ ਪੈ ਗਏ ਸੀ। ਤੇ ਚਲ ਮੈਨੂੰ ਐਂ ਸੀ ਨਾ ਜੀ ਵੀ ਵਧੀਆ ਜਿਹੇ ਪਰੌਂਠੇ ਬਣ ਜਾਣ ਆਲੂਆਂ ਨਾਲ, ਪਰ ਪਹਿਲੇ ਪਰੌਂਠੇ ਦੇ ਵਿੱਚ ਮੇਰੇ ਤੋਂ ਥੋੜ੍ਹਾ ਜਿਹਾ ਆਲੂ ਨਿਕਲ ਗਏ ਨੇ, ਪਰ ਬਾਕੀ ਪਰੌਂਠੇ ਬਹੁਤ ਵਧੀਆ ਬਣੇ ਨੇ। ਤੇ ਕੁਛ ਮੈਂ ਪਤਾ ਕੀ ਗੱਲ ਆ, ਪੇੜਾ ਥੋੜ੍ਹਾ ਜਿਹਾ ਛੋਟਾ ਲੈ ਲਿਆ ਸੀ, ਤਾਂ ਕਰਕੇ ਲੱਗਦਾ। ਚਲੋ ਜੀ, ਬੱਚੇ ਦੀ ਹਰ ਇੱਕ ਡਿਮਾਂਡ ਪੂਰੀ ਕਰਨੀ ਪੈਂਦੀ ਹੈ ਜੀ। ਬਸ ਇੱਕ ਐਵੇਂ ਦਾ ਸੁਭਾਅ ਜੀ ਉਹਦਾ, ਜੇ ਉਹਨੂੰ ਚੀਜ਼ ਨਾ ਬਣਾ ਕੇ ਦੇਈਏ ਤਾਂ ਉਹ ਕੁਛ ਵੀ ਖਾਂਦਾ ਹੀ ਨਹੀਂ ਹੈਗਾ, ਇੰਨਾ ਜਿੱਦੀ ਆ। ਤੇ ਲਓ ਜੀ, ਆਪਾਂ ਬਣਾ ਲੈਂਦੇ ਹਾਂ ਸਿੰਪਲ ਪਰੌਂਠੇ। ਵੈਸੇ ਤਾਂ ਉਹਨੂੰ ਖੰਘ ਹੋ ਰਹੀ ਹੈਗੀ, ਪਤਾ ਨਹੀਂ ਕੀ ਗੱਲ ਆ ਗਈ, ਫਿਰ ਵੀ ਚੀਜ਼ ਕਹੂਗਾ ਮੈਨੂੰ ਪਰੌਂਠੇ ਚਾਹੀਦੇ ਨੇ। ਚਲੋ ਜੀ, ਮੈਂ ਚਾਹ ਨਾਲ ਹੀ ਦਊਂਗੀ ਉਹਨੂੰ ਪਰੌਂਠੇ, ਤੇ ਜੇ ਉਹਨੇ ਪਾਣੀ ਪੀਣਾ ਹੋਊ ਤਾਂ ਮੈਂ ਕੋਸਾ ਕਰਕੇ ਪਾਣੀ ਪਹਿਲਾਂ ਉਹ ਪਿਆ ਦੂੰਗੀ ਉਹਨੂੰ ਪਰੌਂਠਿਆਂ ਤੋਂ, ਤੇ ਉਸ ਤੋਂ ਬਾਅਦ ਮੈਂ ਉਹਨੂੰ ਨਹੀਂ ਪਿਆਉਂਗੀ ਪਾਣੀ, ਤੇ ਉਸ ਤੋਂ ਬਾਅਦ ਜੀ ਉਹਨੂੰ ਮੈਂ ਚਾਹ ਹੀ ਪਿਆਉਂਦੀ ਹੁੰਦੀ ਹਾਂ, ਕਿਉਂਕਿ ਪਰੌਂਠਿਆਂ ਨਾਲ ਚਾਹ ਵੀ ਨਾਲ ਗਲਾ ਵਗੈਰਾ ਨਹੀਂ ਖਰਾਬ ਹੁੰਦਾ। ਜੇ ਪਾਣੀ ਪੀ ਲੈਂਦੇ ਨੇ ਤਾਂ ਫਿਰ ਗਲਾ ਖਰਾਬ ਹੋ ਜਾਂਦਾ ਜੀ, ਤਾਂ ਕਰਕੇ ਮੈਂ ਉਹਨੂੰ ਕੋਸੀ ਚਾਹ ਕਰਕੇ ਦਊਂਗੀ। ਜੇ ਪਾਣੀ ਪੀਣਾ ਹੋਊ ਤਾਂ ਉਹਨੂੰ ਕੋਸਾ ਹੀ ਦਊਂਗੀ ਜ਼ਿਆਦਾ। ਹੁਣ ਤਾਂ ਜੀ ਵੈਸੇ ਵੀ ਅਸੀਂ ਕੋਸਾ ਪਾਣੀ ਪੀਂਦੇ ਹਾਂ ਰੋਟੀ ਨਾਲ, ਕਿਉਂਕਿ ਜੇ ਹੁਣ ਤੋਂ ਗਲਾ ਖਰਾਬ ਹੋਣ ਲੱਗ ਜਾਂਦਾ ਫਿਰ ਸਰਦੀ 'ਚ ਜਦ ਕੇ ਬਹੁਤ ਦਿੱਕਤ ਆਉਂਦੀ ਹੈਗੀ। ਤੇ ਨਾਲੇ ਆਪਣਾ ਕੋਸੇ ਪਾਣੀ ਦੇ ਫਾਇਦੇ ਵੀ ਬਹੁਤ ਨੇ, ਜ਼ਿਆਦਾ ਗਰਮ ਵੀ ਨਹੀਂ ਪੀਂਦੇ, ਬਸ ਨੋਰਮਲ ਜਿਹਾ ਪੀਂਦੇ ਹਾਂ, ਨਾ ਜ਼ਿਆਦਾ ਠੰਡਾ ਹੋਵੇ।
ਲਓ ਜੀ, ਆਲੂਆਂ ਦੇ ਪਰੌਂਠੇ ਦਾ ਤਾਂ ਇੰਨਾ ਜ਼ਿਆਦਾ ਸ਼ੌਕੀਨ ਆ ਜਿੰਨਾ ਵੀ ਕਹਿ ਦਿਉ। ਚਲੋ, ਅਤੇ ਨਾਲ ਦੀ ਨਾਲ ਮੇਰੇ ਲਈ ਘਿਓ। ਘਿਓ ਅੱਜ ਮੈਂ ਲਾਇਆ ਜੀ ਫਾਰਮੀ, ਕਿਉਂਕਿ ਦੇਸੀ ਘਿਓ ਬਸ ਮੈਨੂੰ ਕਾਲਜ ਹੋ ਗਈ, ਫਰਿੱਜ 'ਚ ਲੱਗਿਆ ਹੋਇਆ, ਉਹ ਜ਼ਿਆਦਾ ਠੰਡਾ ਹੋਊਗਾ, ਛੇਤੀ ਪੱਟਿਆ ਵੀ ਨਹੀਂ ਜਾਣਾ। ਅਤੇ ਮੈਨੂੰ ਐਂ ਜੀ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਬਣਾ ਦਾਂ, ਫਿਰ ਉਹਨੇ ਟਿਊਸ਼ਨ 'ਤੇ ਵੀ ਜਾਣਾ ਹੁੰਦਾ, ਫਿਰ ਜ਼ਿਆਦਾ ਗਰਮ ਹੁੰਦੇ ਨੇ, ਫਿਰ ਔਖਾ ਹੋ ਜਾਂਦਾ। ਬਾਕੀ ਵੈਸੇ ਫਾਇਦਾ ਬਹੁਤ ਹੀ ਜ਼ਿਆਦਾ ਪਰੌਂਠਾ ਪੈਂਦਾ ਵੀ ਆਲੂ ਜੀ ਵਧੀਆ ਲੱਗਦੇ, ਨਹੀਂ ਤਾਂ ਆਟਾ ਜੀ ਮੂੰਹ 'ਚ ਆਈ ਜਾਂਦਾ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਜ਼ਿਆਦਾ ਪਾਉਂਦੀ ਹੁੰਦੀ ਆਲੂ। ਅਤੇ ਪੇੜਾ ਰੱਖਦੀ ਹੁੰਦੀ ਹਾਂ ਜੀ ਮੈਂ ਛੋਟਾ। ਇਸੇ ਤਰ੍ਹਾਂ ਜੀ ਆਪਾਂ ਦੂਸਰੇ ਪਰੌਂਠੇ ਬਣਾ ਦਾਂਗੇ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ। ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਪਲੀਜ਼ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਅਤੇ ਮੇਰੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ ਜੀ। ਮੈਨੂੰ ਤੁਹਾਡੇ ਸਪੋਰਟ ਹੀ ਜ਼ਰੂਰਤ ਹੈ। ਚਲੋ ਠੀਕ ਹੈ ਜੀ।
ਭਰੀ ਹੋਣੀ ਟੈਂਕੀ। 3:20 ਹੋ ਗਏ। ਬਾਹਰ ਤਾਂ ਰੋਡ ਆਉਂਦੀ ਹੈ ਸਿੱਧਾ। ਉੱਥੋਂ ਕਿੱਥੋਂ ਮੋੜ ਲੂਗਾ ਬੰਨੇ ਨੂੰ? ਉੱਥੋਂ ਤਾਂ ਐਂ ਹੁੰਦਾ ਫਟਾਫਟ ਕੱਢ ਲਾ।